ਗੁਰਦਾਸਪੁਰ ਦੇ ਇਮਾਮਬਾੜਾ ਬਾਜ਼ਾਰ ਵਿੱਚ ਰਾਤ ਨੌਂ ਵਜੇ ਦੇ ਕਰੀਬ ਉਸ ਵੇਲੇ ਅਫਰਾ ਤਫਰੀ ਮਚ ਗਈ, ਜਦੋਂ ਇੱਕ ਇੱਕ ਕਰਕੇ ਦੇਖਦੇ ਹੀ ਦੇਖਦੇ ਅ, ਜਿਹੜਾ ਏ ਛੇ ਦੁਕਾਨਾਂ ਨੂੰ ਭਿਆਨਕ ਅੱਗ ਨੇ ਆਪਣੀ ਲਪੇਟ ਵਿੱਚ ਲੈ ਲਿਆ ਤੇ ਦੁਕਾਨਦਾਰਾਂ ਅਨੁਸਾਰ ਸ਼ਾਰਟ ਸਰਕਟ ਕਾਰਨ ਲੱਗੀ ਇਸ ਅੱਗ ਕਾਰਨ ਦੁਕਾਨਾਂ ਵਿੱਚ ਪਿਆ ਕਰੋੜਾਂ ਦਾ ਸਮਾਨ ਜਿਹੜਾ ਹੈ ਉਹ ਸੜ ਕੇ ਸਵਾਹ ਹੋ ਗਿਆ ਤੇ ਦੁਕਾਨਦਾਰਾਂ ਨੂੰ ਜਿਹੜਾ ਇਹ ਰੋਸ਼ ਹੈ ਕਿ ਲਗਾਤਾਰ ਸ਼ਾਰਟ ਸਰਕਟ ਜਿਹੜੇ ਨੇ ਅ, ਉਸ ਦੇ ਕਾਰਨ ਦੁਕਾਨਾਂ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਵਾਪਰੀਆਂ ਨੇ, ਪਰ ਕਦੇ ਵੀ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਮੌਕੇ ਤੇ ਨਹੀਂ ਪਹੁੰਚਿਆ ਤੇ ਨਾ ਹੀ ਅੱਗ ਦਾ ਅ, ਕਾਰਨ ਜਿਹੜਾ ਹੈ ਅੱਗ ਦੇ ਕਾਰਨ ਆਪਣਾ ਸਭ ਕੁਝ ਗਵਾ ਕੇ ਦੁਕਾਨਦਾਰਾਂ ਦਾ ਕੋਈ ਵੀ ਸਾਰ ਜਿਹੜੀ ਆ ਉਹ ਨਹੀਂ ਲਈ ਗਈ। ਉੱਥੇ ਹੀ ਦੁਕਾਨਦਾਰਾਂ ਨੇ ਚੈਂਬਰ ਆਫ ਕਾਮਰਸ ਦੇ ਬੈਨਰ ਹੇਠ ਬਾਜ਼ਾਰ ਦੀਆਂ ਸਾਰੀਆਂ ਦੁਕਾਨਾਂ ਬੰਦ ਕਰਵਾ ਕੇ ਬਾਜ਼ਾਰ ਦੀਆਂ ਸਾਰੀਆਂ ਐਂਟਰੀਆਂ ਜਿਹੜੀਆਂ ਨੇ ਉਹ ਰੱਸੀਆਂ ਨਾਲ ਬੰਦ ਕਰ ਦਿੱਤੀਆਂ ਨੇ ਤੇ ਉੱਥੇ ਦੁਕਾਨਦਾਰਾਂ ਨਾਲ ਗੱਲਬਾਤ ਕਰਨ ਲਈ ਹੁਣ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ ਅਤੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਦੁਕਾਨਦਾਰਾਂ ਨੂੰ ਮਿਲਣ ਲਈ ਪਹੁੰਚੇ ਅਤੇ ਦੁਕਾਨਦਾਰਾਂ ਨੂੰ ਸਹਾਇਤਾ ਦੇਣ ਦਾ ਆਸ਼ਵਾਸਨ ਦਿੱਤਾ। ਉਹਨਾਂ ਕਿਹਾ ਕਿ ਇਸ ਔਖੀ ਘੜੀ ਵਿੱਚ ਉਹ ਦੁਕਾਨਦਾਰਾਂ ਦੇ ਨਾਲ ਨੇ ਅਤੇ ਜਲਦ ਹੀ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮੀਟਿੰਗਾਂ ਕਰਕੇ ਇਹ ਨੁਕਸਾਨ ਦੀ ਰਿਪੋਰਟ ਤਿਆਰ ਕਰਕੇ ਮੁੱਖ ਮੰਤਰੀ ਪੰਜਾਬ ਨੂੰ ਭੇਜਣਗੇ।
ਮੇਰਾ ਨਾਮ ਗੋਪਾਲ ਕੌਸ਼ਲ ਹੈ। ਸਾਡੀ ਰੈਡੀਮੇਡ ਗਾਰਮੈਂਟਸ ਦੀ ਸ਼ਾਪ ਸੀ ਕੌਸ਼ਲ ਕਲੈਕਸ਼ਨ ਦੇ ਨਾਮ ਤੇ। ਕੱਲ ਰਾਤੀ ਸਾਢੇ ਅੱਠ ਤੋਂ ਪੌਣੇ ਨੌ ਦੇ ਵਿਚਕਾਰ ਸ਼ਾਰਟ ਸਰਕਿਟ ਹੋਇਆ, ਉਹਦੇ ਨਾਲ ਅੱਗ ਚੱਲੀ ਹੈ ਔਰ ਉਸ ਅੱਗ ਨੇ ਪੰਜ ਤੋਂ ਛੇ ਦੁਕਾਨਾਂ ਦਾ ਨੁਕਸਾਨ ਪੂਰੀ ਤਰ੍ਹਾਂ ਨਾਲ ਕਰਤਾ। ਮੇਰੀ ਦੁਕਾਨ ਤੁਸੀਂ ਦੇਖ ਹੀ ਰਹੇ ਹੋ, ਆਲਮੋਸਟ ਪੂਰੀ ਤਰ੍ਹਾਂ ਡੈਮੇਜ ਹੋ ਗਈ ਹੈ। ਸਟਾਕ ਆਲਮੋਸਟ ਪੂਰਾ ਚਲ ਗਿਆ ਔਰ ਬਾਕੀ ਤੁਸੀਂ ਵੇਖ ਰਹੇ ਹੋ ਵੀ ਸਾਰੀ ਕੰਡੀਸ਼ਨ ਖਰਾਬ ਹੋ ਗਈ ਟੋਟਲੀ।
ਕਿੰਨੀਆਂ ਦੁਕਾਨਾਂ ਟੋਟਲ?
ਟੋਟਲ ਪੰਜ ਛੇ ਦੁਕਾਨਾਂ।
ਕਿੰਨਾ ਕੁ ਨੁਕਸਾਨ ਮੰਨਦੇ ਛੇ ਦੁਕਾਨਾਂ ਦਾ?
ਦੇਖੋ ਜੀ, ਹਰ ਦੁਕਾਨ ਵਿੱਚ ਵੀਹ ਪੱਚੀ ਲੱਖ ਦਾ ਸਟਾਕ ਤਾਂ ਹੁੰਦਾ ਹੀ ਹੈ। ਉਸ ਹਿਸਾਬ ਨਾਲ ਦੇਖ ਲਓ ਤੁਸੀਂ, ਕਰੋੜਾਂ ਦਾ ਨੁਕਸਾਨ ਹੋ ਗਿਆ।
ਪ੍ਰਸ਼ਾਸਨ ਕੋਈ ਆਇਆ ਹੁਣ ਤੱਕ?
ਨਹੀਂ, ਪ੍ਰਸ਼ਾਸਨ ਨਹੀਂ ਹਾਲੇ ਤੱਕ ਕੋਈ ਮੇਰੇ ਕੋਲ ਸਾਡੇ ਕੋਲ ਪਹੁੰਚਿਆ ਤੇ ਅਸੀਂ ਤਾਂ ਸਗੋਂ ਉਡੀਕ ਕਰਦੇ ਪਏ ਹਾਂ ਕਿ ਪ੍ਰਸ਼ਾਸਨ ਦਾ ਕੋਈ ਆਏ ਸਾਡੇ ਕੋਲ, ਤੇ ਸਾਡੇ ਕੋਲ ਹਾਲੇ ਤੱਕ ਤੇ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਪਹੁੰਚਿਆ।
ਕਿੰਨੀਆਂ ਗੱਡੀਆਂ ਲੱਗੀਆਂ ਤੇ ਕਿੰਨੇ ਚਿਰ ਅੱਗ ਬੁਝੀ ਰਾਤ ਨੂੰ ਫਿਰ?
ਗੱਡੀ ਜਿਹੜੀ ਪਹਿਲੀ ਆਈ ਸੀ, ਉਹ ਗੱਡੀ ਦੀ ਕੰਡੀਸ਼ਨ ਖਰਾਬ ਸੀ। ਉਹਦੀ ਤੇ ਮੇਰੇ ਖਿਆਲ ਨਾਲ ਪਾਈਪ ਵੀ ਸ਼ਾਇਦ ਫਟੀ ਹੋਈ ਸੀ, ਪਾਣੀ ਵੀ ਹੈ ਨਹੀਂ ਸੀ ਉਹ 'ਚ, ਉਹਦੇ ਕਰਕੇ ਜ਼ਿਆਦਾ ਨੁਕਸਾਨ ਹੋ ਗਿਆ।
ਪਾਣੀ ਵੀ ਨਹੀਂ ਹੈ, ਖਾਲੀ ਗੱਡੀ।
ਅਗਰ ਉਹ ਪ੍ਰੋਪਰ ਇੱਕ ਅ, ਸਹੀ ਤਰੀਕੇ ਨਾਲ ਉਦੋਂ ਆਪਣੇ ਸਮਾਨ ਲੈਂਦੇ ਤੇ ਸ਼ਾਇਦ ਇੰਨਾ ਨੁਕਸਾਨ ਨਾ ਹੁੰਦਾ। ਉਸ ਤੋਂ ਬਾਅਦ ਜਿਹੜੀ ਦੂਜੀ ਗੱਡੀ ਆਈ, ਉਹ ਅੱਧੇ ਘੰਟੇ ਬਾਅਦ ਆਈ ਹੈ, ਪੌਣੇ ਘੰਟੇ ਬਾਅਦ ਆਈ ਹੈ।
ਉਹ ਪੌਣੇ ਘੰਟੇ ਬਾਅਦ ਆਈ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਦੇਖੋ, ਅਸੀਂ ਮੰਗ ਹੀ ਕਰਨੀ ਹੈ, ਅਸੀਂ ਤਾਂ ਸਭ ਕੁਝ ਦੇਖੋ ਜੀਐਸਟੀ ਨੇ ਜੀਐਸਟੀ ਦੇਈ ਦੀ ਹੈ, ਟੈਕਸ ਰਿਟਰਨ ਨਾਲ ਟੈਕਸ ਰਿਟਰਨ ਫਾਈਲ ਕਰਦੀ ਹੈ। ਹੁਣ ਅਸੀਂ ਵੀ ਤਾਂ ਆਪਣੀ ਕੰਪਨਸੇਸ਼ਨ ਲਈ ਡਿਮਾਂਡ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਸਾਡੇ ਵਰਗੇ ਛੋਟੇ ਵਪਾਰੀਆਂ ਨਾਲ ਜੇ ਤੁਸੀਂ ਨਹੀਂ ਤੁਰਨਾ, ਫਿਰ ਕਿਹਨੇ ਤੁਰਨਾ?
ਬਾਜ਼ਾਰ ਬੰਦ ਕੀਤਾ ਗਿਆ?
ਫਿਲਹਾਲ ਤੇ ਬਾਜ਼ਾਰ ਦੀ ਸਪੋਰਟ ਹੈ ਜੀ, ਬੰਦ ਹੈ ਬਾਜ਼ਾਰ।
ਸਰ, ਸਾਡੀ ਦੁਕਾਨ ਆ ਮਨਿਆਰੀ ਦੀ, ਬ੍ਰਦਰ ਸ਼ੋਪ ਸਾਡੀ ਦੁਕਾਨ ਦਾ ਨਾਮ ਆ। ਸਰ, ਇਹ ਅੱਠ ਚਾਲੀ ਤੇ ਅੱਗ ਲੱਗੀ ਆ। ਉਸ ਟਾਈਮ ਜਦੋਂ ਅੱਗ ਲੱਗੀ ਆ ਜੀ, ਮੌਕੇ ਤੇ ਮੈਂ ਉਸੇ ਵੇਲੇ ਫਾਇਰ ਬ੍ਰਿਗੇਡ ਗੱਡੀ ਨੂੰ ਫੋਨ ਕੀਤਾ। ਉਹ ਮਤਲਬ ਕਹਿੰਦੇ ਦਸ ਮਿੰਟ 'ਚ ਪਹੁੰਚਦੇ ਆ, ਬਾਵਜੂਦ ਦਸ ਮਿੰਟ 'ਚ ਨਹੀਂ ਪਹੁੰਚੇ। ਫਿਰ ਮੈਂ ਪੈਦਲ ਉੱਥੇ ਗਿਆ ਦਫ਼ਤਰ ਉਹਨਾਂ ਦੇ, ਫਿਰ ਉੱਥੋਂ ਗੱਡੀ ਆਈ ਆ। ਜੇ ਗੱਡੀ ਆਈ ਆਈ ਤੇ ਉਹਦੇ ਵਿੱਚ ਕੋਈ ਪਾਣੀ ਨਹੀਂ ਸੀ, ਜਿਹੜੀਆਂ ਉਹਨਾਂ ਦੇ ਪਾਈਪਾਂ ਉਹ ਵੀ ਲੀਕ ਸੀ। ਫਿਰ ਸਾਰਿਆਂ ਬੰਦਿਆਂ ਨੇ ਰਲ ਮਿਲ ਕੇ ਰੇਤਾ ਸੁੱਟੀ, ਫਿਰ ਮਾੜੀ ਮੋਟੀ ਅੱਗ ਤੇ ਤਾਂ ਵੀ ਨਹੀਂ ਕੰਟਰੋਲ ਹੋਇਆ।
ਜੇ ਉਹ ਟਾਈਮ ਨਾਲ ਪਾਣੀ ਪਹੁੰਚ ਜਾਂਦਾ ਤਾਂ ਇੱਕ ਦੁਕਾਨ ਤੋਂ ਵੱਧ ਨੁਕਸਾਨ ਨਹੀਂ ਹੋਣਾ।
ਕਿਹਦਾ ਫੇਲੀਅਰ ਲੱਗਦਾ ਹੈ ਸਾਰਾ?
ਹਾਂਜੀ।
ਫੇਲੀਅਰ ਕਿਹਦਾ ਲੱਗਦਾ ਹੈ ਸਾਰਾ ਇਹ?
ਸਰ, ਉਹ ਸਰਕਾਰ ਦੇ ਫਿਰ ਜਦੋਂ ਫਿਰ ਉਹਨਾਂ ਦੀ ਗੱਡੀਆਂ ਨਹੀਂ ਸਹੀ ਮੌਜੂਦਾ, ਉਹ ਫਿਰ ਬਟਾਲੇ ਤੋਂ ਗੱਡੀਆਂ ਆਈਆਂ ਪੌਣੇ ਘੰਟੇ ਬਾਅਦ, ਫਿਰ ਕਿਤੇ ਅੱਗ ਨੂੰ ਕੰਟਰੋਲ ਹੋਇਆ।
ਟੋਟਲ ਕਿੰਨੀਆਂ ਦੁਕਾਨਾਂ ਸੜੀਆਂ, ਕਿੰਨਾ ਕੁ ਨੁਕਸਾਨ ਹੋਇਆ ਟੋਟਲ?
ਤਕਰੀਬਨ ਪਲੱਸ ਦਸ ਤੋਂ ਪੰਦਰਾਂ ਲੱਖ ਦਾ ਹਰ ਦੁਕਾਨ ਦਾ ਹੋਇਆ ਹੀ ਆ।
ਹੂੰ।
ਠੀਕ ਹੈ ਜੀ, ਤੇ ਅੱਠ ਸੱਤ ਅੱਠ ਦੁਕਾਨਾਂ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਸਰ, ਮੰਗਦੇ ਇਹੋ ਜੋ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਜੋ ਸਾਡੀ
ਫਿਲਹਾਲ ਹੁਣ ਬਾਜ਼ਾਰ ਸਾਰਾ ਬੰਦ ਹੈ ਜੀ।
ਹਾਂਜੀ, ਅੱਜ ਸਾਰਾ ਬਾਜ਼ਾਰ ਬੰਦ।
ਮੈਨੂੰ ਰਾਤ ਹੀ ਸਵੇਰੇ ਇਹਨਾਂ ਦਾ ਟੈਲੀਫੋਨ ਆਇਆ, ਅਮ, ਪੰਜ ਕੁ ਵਜੇ ਮੇਰੇ ਖਿਆਲ ਕੀਤਾ ਸਵੇਰੇ, ਤੇ ਮੈਂ ਉਦੋਂ ਗੱਲ ਕੀਤੀ। ਮੈਨੂੰ ਕਹਿੰਦੇ ਤਾਂ ਬਟਾਲੇ ਦੇ ਵਿੱਚ ਇਹ ਗੁਰਦਾਸਪੁਰ ਦੁਕਾਨਾਂ ਸੜ ਗਈਆਂ ਨੇ ਤੇ ਸਵੇਰੇ ਪਹੁੰਚੋ। ਤੇ ਮੈਂ ਸਵੇਰੇ ਇੱਥੇ ਸਿੱਧਾ ਹੀ ਆਇਆ ਔਰ ਮੈਂ ਇੱਕ ਗੱਲ ਦੀ ਮੈਨੂੰ ਤਸੱਲੀ ਹੋਈ ਕਿ ਇੱਥੋਂ ਦੇ ਅ, ਬਲਜੀਤ ਮੇਰੇ ਨਾਲ ਖੜਾ ਕਿ ਕਮੇਟੀ ਵਾਲਿਆਂ ਜਿੱਦਾਂ ਇੱਥੇ ਲੋਕਾਂ ਨੇ ਕਿਹਾ ਕਿ ਕਮੇਟੀ ਨੇ ਬਹੁਤ ਜ਼ਿਆਦਾ ਮਦਦ ਕਰਕੇ ਅੱਗ ਬੁਝਾਉਣ 'ਚ ਕੋਸ਼ਿਸ਼ ਕੀਤੀ, ਨਹੀਂ ਤੇ ਹੋਰ ਜ਼ਿਆਦਾ ਨੁਕਸਾਨ ਹੋ ਸਕਦਾ ਸੀ। ਪਰ ਜਿਹੜੀਆਂ ਚਾਰ ਦੁਕਾਨਾਂ ਨੇ ਜੋ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ, ਸੱਤ ਦੁਕਾਨਾਂ ਨੇ, ਤੇ ਇਹ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਔਰ ਛੋਟੇ ਦੁਕਾਨਦਾਰ ਨੇ ਆ ਮੇਰੇ ਲਾਗੇ ਖੜੇ ਨੇ, ਕਹਿੰਦੇ ਜੀ ਮੇਰੇ ਅਠਾਰਾਂ ਹਜ਼ਾਰ ਸੀਗੇ, ਮੈਂ ਸਵੇਰੇ ਅਟੈਚੀ ਲੈ ਕੇ ਆਉਣਾ ਸੀ, ਉਹ ਵੀ ਵਿੱਚੇ ਚਲੇ ਗਿਆ। ਮੈਂ ਡੀ ਸਾਹਿਬ ਨਾਲ ਵੀ ਗੱਲ ਕੀਤੀ ਆ ਔਰ ਚੀਫ ਮਿਨਿਸਟਰ ਨਾਲ ਵੀ ਕਰਾਂਗੇ ਔਰ ਐਮਐਲਏ ਸਾਹਿਬ ਆਪ ਜਾ ਕੇ ਵੀ ਮਿਲਣਗੇ ਚੀਫ ਮਿਨਿਸਟਰ ਨੂੰ ਕਿ ਮ, ਜਿਹੜੀ ਡਿਜ਼ਾਸਟਰ ਮੈਨੇਜਮੈਂਟ ਆ ਉਹਦੇ 'ਚ ਇਹ ਚੀਜ਼ਾਂ ਕਵਰ ਹੋਣੀਆਂ ਚਾਹੀਦੀਆਂ। ਇਹ ਮੇਰੇ ਖਿਆਲ ਹੈ ਕਿ ਪੂਰੇ ਹਿੰਦੁਸਤਾਨ 'ਚ ਇਹ ਚੀਜ਼ ਹੋਣੀ ਚਾਹੀਦੀ ਹੈ ਕਿ ਛੋਟਾ ਦੁਕਾਨਦਾਰ ਜਿਹੜੀ ਇੰਨੀ ਇੰਪਲੋਇਮੈਂਟ ਲੋਕਾਂ ਨੂੰ ਸਾਰਿਆਂ ਨੂੰ ਦਿੱਤੀ ਹੁੰਦੀ ਹੈ ਤੇ ਰੋਜ਼ੀ ਰੋਟੀ ਵੀ ਇਹਦੇ ਤੋਂ ਚੱਲਦੀ ਹੈ, ਤੇ ਇਹਨਾਂ ਦੇ ਨਾਲ ਜਿਹੜੇ ਮੁਲਾਜ਼ਮ ਆਣ ਕੇ ਕੰਮ ਕਰਦੇ ਉਹਨਾਂ ਦੀ ਵੀ ਰੋਜ਼ੀ ਰੋਟੀ ਤੇ ਬਹੁਤ ਵੱਡਾ ਫਰਕ ਪੈਂਦਾ। ਗਵਰਨਮੈਂਟ ਨੂੰ ਔਰ ਇੰਸ਼ੋਰੈਂਸ ਕੰਪਨੀ ਜਿਹੜੀਆਂ ਨੇ ਇਹਨਾਂ ਨੂੰ ਵਿੱਚ ਕਰਨਾ ਚਾਹੀਦਾ। ਇਹਦੇ 'ਚ ਪਾਰਲੀਮੈਂਟ 'ਚ ਵੀ ਇਹਦੀ ਜ਼ਰੂਰ ਆਵਾਜ਼ ਉਠਾਉਣੀ ਹੈ ਕਿ ਇਕੱਲੀ ਗੁਰਦਾਸਪੁਰ ਦੀ ਜਾਂ ਇਹ ਨਹੀਂ, ਪੰਜਾਬ ਦੀ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਛੋਟੇ ਦੁਕਾਨਦਾਰ ਨੇ ਇਹਨਾਂ ਨੂੰ ਸਾਨੂੰ ਸੇਫਗਾਰਡ ਕਰਨਾ ਪਏਗਾ। ਉਹਨਾਂ ਦੀ ਜਿਹੜੀ ਇੱਦਾਂ ਦੀ ਜਿਹੜੀ ਇੱਦਾਂ ਦਾ ਅੱਗ ਲੱਗ ਜਾਣੀ ਜਾਂ ਕੋਈ ਹੋਰ ਚੀਜ਼ਾਂ ਦੇ ਵਿੱਚ ਆਫਤ ਦੇ ਨਾਲ ਹੋ ਜਾਣਾ, ਉਹਦਾ ਕੋਈ ਨਾ ਕੋਈ ਕੰਪਨਸੇਸ਼ਨ ਹੋਣੀ ਚਾਹੀਦੀ ਹੈ। ਔਰ ਅਸੀਂ ਪੂਰੇ ਇਹਨਾਂ ਦੇ ਨਾਲ ਹੈ, ਚੀਫ ਮਿਨਿਸਟਰ ਨੂੰ ਵੀ ਮਿਲਾਂਗੇ ਔਰ ਗੱਲ ਵੀ ਕਰਾਂਗੇ। ਔਰ ਜੋ ਬਾਜ਼ਾਰ ਵਾਲਿਆਂ ਮੈਨੂੰ ਪ੍ਰਧਾਨ ਜੀ ਨੇ ਕਿਹਾ, ਮਹਾਜਨ ਸਾਹਿਬ ਨੇ, ਕਿ ਅਸੀਂ ਇਹ ਵੀ ਕਰ ਰਹੇ ਹਾਂ, ਬਾਕੀ ਵੀ ਜਿਹੜੇ ਬਾਹਰਲੇ ਨੇ ਉਹਨਾਂ ਸਾਰਿਆਂ ਨੂੰ ਕਹਿ ਕੇ ਇਹਨਾਂ ਇਹਨਾਂ ਦੇ ਮਦਦ ਵੀ ਕੀਤੀ ਜਾਓ।
ਦੁਕਾਨਦਾਰ ਕਹਿ ਰਹੇ ਕਿ ਫੇਲੀਅਰ ਪ੍ਰਸ਼ਾਸਨ ਦਾ ਹੈਗਾ ਵਾ, ਜੇ ਜਿਹੜੀਆਂ ਆਈਆਂ ਫਾਇਰ ਬ੍ਰਿਗੇਡ ਗੱਡੀਆਂ ਆਈਆਂ, ਉਹਨਾਂ 'ਚ ਪਾਣੀ ਨਹੀਂ ਹੈਗਾ, ਪਾਈਪਾਂ ਪਾਟੀਆਂ ਸਾਰੀਆਂ, ਉਹਦੇ ਕਰਕੇ ਅੱਗ ਵੱਧਦੀ ਗਈ।
ਨਹੀਂ ਦੇਖੋ, ਇਹ ਤੇ ਵਾਕਈ ਇਹ ਜਿਹੜੇ ਫਾਇਰ ਬ੍ਰਿਗੇਡ ਨੇ ਇਹਨਾਂ ਦਾ ਬਹੁਤ ਧਿਆਨ ਰੱਖਣਾ ਚਾਹੀਦਾ। ਹੁਣ ਡੇਰਾ ਬਾਬਾ ਨਾਨਕ 'ਚ ਮੈਂ ਫਾਇਰ ਬ੍ਰਿਗੇਡ ਲੈ ਕੇ ਆਇਆ ਸੀ, ਚੁੱਕ ਕੇ ਬਟਾਲੇ ਭੇਜ ਦਿੱਤੇ, ਤੇ ਉਸ ਦਿਨ ਸਾਡੇ ਉੱਥੇ ਗਊਸ਼ਾਲਾ ਦੇ ਵਿੱਚ ਬੜੀ ਜ਼ਬਰਦਸਤ ਅੱਗ ਲੱਗੀ ਮਸ਼ਰਾਲੇ ਪਿੰਡ 'ਚ, ਤੇ ਉੱਥੋਂ ਤੱਕ ਆਉਂਦਿਆਂ ਆਉਂਦਿਆਂ ਹੀ ਜਿੰਨੇ ਤੂੜੀ ਸੀ ਸਭ ਕੁਝ ਸੜ ਕੇ ਸੁਆਹ ਹੋ ਗਿਆ। ਔਰ ਜੇ ਕਿਤੇ ਉੱਥੇ ਡੇਰਾ ਬਾਬਾ ਨਾਨਕ 'ਚ ਫਾਇਰ ਬ੍ਰਿਗੇਡ ਹੁੰਦਾ ਤਾਂ ਪੰਦਰਾਂ ਮਿੰਟ 'ਚੋਂ ਅੱਗ ਬੁਝ ਗਈ ਸੀ। ਤੇ ਇਹ ਚੀਜ਼ਾਂ ਤੇ ਹੈਗੀਆਂ ਨੇ, ਸਾਨੂੰ ਇਹਦੇ 'ਚ ਇਹ ਫਾਇਰ ਬ੍ਰਿਗੇਡ ਵੱਲ ਵੀ ਤੇ ਹੋਰਾਂ ਚੀਜ਼ਾਂ ਵੱਲ ਧਿਆਨ ਦੇਣਾ ਪਏਗਾ। ਔਰ ਬਹੁਤ ਜ਼ਰੂਰੀ ਚੀਜ਼ ਹੈ ਕਿ ਇਹਨਾਂ ਚੀਜ਼ਾਂ 'ਚ ਚੌਵੀ ਘੰਟੇ ਅਵੇਲੇਬਿਲਿਟੀ ਚਾਹੀਦੀ ਹੈ। ਔਰ ਇਹਨਾਂ ਦੀ ਮੈਂ ਪ੍ਰਧਾਨ ਜੀ ਨੂੰ ਵੀ ਕਹੂੰਗਾ ਕਿ ਇਹਨਾਂ ਦੀ ਹਫਤੇ ਬਾਅਦ ਇਹਨਾਂ ਨੂੰ ਸਟਾਰਟ ਕਰਕੇ ਦੇਖਣਾ ਵੀ ਚਾਹੀਦਾ ਔਰ ਰਿਹਰਸਲ ਵੀ ਕਰਨੀ ਚਾਹੀਦੀ ਹੈ ਤਾਂ ਕਿ ਜੇ ਕੋਈ ਇਹੋ ਜਿਹੀ ਚੀਜ਼ ਹੁੰਦੀ ਹੈ ਉਹ ਦੁਬਾਰਾ ਨਾ ਹੋਵੇ।